ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Rara sahib boutique ਤੇ ਆਪਾਂ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਦਿਖਾਵਾਂਗੇ ਤੁਹਾਨੂੰ ਸੂਟ ਦੇ ਪਲੋਈਆਂ ਦਾ ਪਾਉਣੀਆਂ, ਵੀ ਆਪਾਂ ਸੂਟ ਦੇ ਪਲੇਟ ਕਿੱਦਾਂ ਪਾ ਸਕਦੇ ਆਂਗੇ ਨੀਚੇ ਕੱਪੜਾ ਲਗਾ ਕੇ। ਜੇ ਆਪਣੇ ਸੂਟ ਦੇ ਪਲੇਟ ਵੈਸਟ ਪਏ ਹੋਣਗੇ ਤਾਂ ਹੀ ਆਪਣੀ ਸੂਟ ਦੀ ਵੀ ਫਿਟਿੰਗ ਸੌ ਪਰਸੈਂਟ ਸਹੀ ਆਊਗੀ। ਜੇ ਆਪਣੀ ਪਲੇਟ ਸਹੀ ਨਹੀਂ ਪਏ ਹੋਣਗੇ, ਫਿਰ ਆਪਣੀ ਸੂਟ ਦੀ ਵੀ ਫਿਟਿੰਗ ਵੀ ਬਿਲਕੁਲ ਸਹੀ ਨਹੀਂ ਆਉਣੀ। ਆਪਾਂ ਕੱਪੜਾ ਲਗਾ ਲੈਣਾ ਗਾ ਨੀਚੇ, ਪਲੋਈ ਦੇ ਮੇਚ ਦਾ ਕੱਟਣਾ ਗਾ ਇਹ, ਬਿਲਕੁਲ ਥੋੜ੍ਹਾ ਜਿਹਾ ਐਕਸਟਰਾ ਰੱਖ ਕੇ। ਬਿਲਕੁਲ ਜਿੱਥੇ ਆਪਾਂ ਪਲੋਈ ਦੇ ਨਿਸ਼ਾਨੀ ਲਗਾਈ ਹੋਊਗੀ, ਉਹਦੇ ਨੀਚੇ ਕੱਪੜਾ ਲਗਾ ਕੇ ਪਲੋਈ ਪਾਉਣੀ ਕਿੱਦਾਂ, ਇਹ ਵੀ ਆਪਾਂ ਤੁਹਾਨੂੰ ਦੱਸ ਦਿਆਂਗੇ। ਉੱਪਰੋਂ ਬਿਲਕੁਲ ਨਾਲ ਤੋਂ ਸਟਾਰਟ ਕਰਨੀ ਆਗੀ। ਨਾਲ ਤੋਂ ਸਟਾਰਟ ਕਰਕੇ ਆਪਾਂ ਨੀਚੇ ਨੂੰ ਜਦੋਂ ਲੈ ਕੇ ਜਾਵਾਂਗੇ, ਫਿਰ ਇਹਦਾ ਆਪਾਂ ਦੋ ਪੁਆਇੰਟ ਦਾ ਇੱਥੋਂ ਗੈਪ ਰੱਖਣਾ ਗਾ। ਚਾਹੇ ਇੰਚੀ ਟੇਪ ਨਾਲ ਰੱਖ ਲਿਓ, ਚਾਹੇ ਇੱਦਾਂ ਹੀ ਰੱਖ ਲਿਓ। ਦੋ ਪੁਆਇੰਟ ਇੰਚੀ ਟੇਪ ਦੇ ਮਿਣ ਕੇ ਉਹਦਾ ਗੈਪ ਰੱਖ ਕੇ ਵਿਚਾਲਿਓਂ ਆਪਾਂ ਪਲੋਈ ਪਾਉਣੀ ਆਗੀ। ਨੀਚੇ ਆਪਾਂ ਜਦੋਂ ਪਲੋਈ ਬੰਦ ਕਰਨੀ ਆ, ਉਦੋਂ ਵੀ ਆਪਾਂ ਬਿਲਕੁਲ ਰੇਵ ਰੇਵ ਹੀ ਲੈ ਕੇ ਜਾਣੀ ਆ। ਪਲੋਈ ਵਿਚਾਲੇ ਤੋਂ ਨਹੀਂ ਕੱਢਣੀ ਹੈਗੀ, ਫਿਰ ਆਪਣੀ ਪਲੋਈ ਦੀ ਫਿਟਿੰਗ ਨਹੀਂ ਆਉਣੀ ਹੈਗੀ। ਦੇਖੋ ਤੁਸੀਂ, ਇੱਦਾਂ ਪਲੋਈ ਦੀ ਜਿਹੜੀ stiching ਆ ਉਹ ਕਰਨੀ ਆਗੀ ਆਪਾਂ। ਵਿਚਾਲਿਓਂ ਮੋਟੀ ਰੱਖਣੀ ਆ ਅਤੇ ਥੱਲਿਓਂ ਬਿਲਕੁਲ ਬਰੀਕ ਰੱਖਣੀ ਆਗੀ। ਨਾਲ ਦੀ ਲਿਆ ਕੇ ਆਪਾਂ ਸਿਲਾਈ ਲਾਉਣੀ ਆ, ਬਿਲਕੁਲ ਨਾਲ ਦੀ ਲਿਆ ਕੇ। ਪਲੋਈ ਦੀ ਫਿਟਿੰਗ ਇੱਦਾਂ ਬਹੁਤ ਜ਼ਿਆਦਾ ਵਧੀਆ ਆਊਗੀ। ਜਿਹੜੀ ਸਿੱਧੀ ਪਲੋਈ ਹੋਊ, ਉਹਦੇ ਨੀਚੇ ਕੱਪੜਾ ਲਾਉਣਾ। ਇੱਕ ਪਲੋਈ ਆਪਾਂ ਪਹਿਲਾਂ ਪਾਤੀ ਸੀਗੀ, ਇੱਕ ਆਪਾਂ ਤੁਹਾਨੂੰ ਪਾ ਕੇ ਦਿਖਾਤੀ। ਜਿਹੜੀ ਰੇਬ ਪਲੋਈ, ਇਹਦੇ ਵਿੱਚ ਕੱਪੜਾ ਨਹੀਂ ਪਾਉਣਾ। ਰੇਬ ਪਲੋਈ ਨੂੰ ਬਸ ਕੱਪੜਾ ਚੱਕਣ ਦਾ ਹਿਸਾਬ ਹੋਣਾ ਚਾਹੀਦਾ, ਜਿੱਦਾਂ ਆਪਾਂ ਹੁਣ ਚੱਕਿਆ ਗਾ। ਚੱਕ ਕੇ ਆਪਾਂ ਬਸ ਆਪਾਂ ਪਲੋਈ ਦੀ stiching ਕਰ ਦੇਣੀ ਆਗੀ। ਦੇਖ ਸਕਦੇ ਹੋਗੇ ਤੁਸੀਂ, ਬਹੁਤ ਵਧੀਆ ਫਿਟਿੰਗ ਆਊਗੀ। ਜੇ ਆਪਾਂ ਨੂੰ ਪਲੋਈ ਪਾਉਣ ਦਾ ਹਿਸਾਬ ਹੋਊਗਾ, ਫੇਰ ਹੀ ਆਪਣੇ ਸੂਟ ਦੀ ਪ੍ਰੋਪਰ ਫਿਟਿੰਗ ਆਊਗੀ। ਦੇਖੋ, ਪਲੋਈ ਆਪਾਂ ਪਾ ਦਿੱਤੀ ਹੈਗੀ, ਇਹ ਵੀ ਰੇਵ ਸਾਈਡ ਤੇ ਬਿਲਕੁਲ ਨਾਲ ਦੀ ਲਾ ਕੇ ਵਿਚਾਲਿਓਂ ਆਪਾਂ ਦੋ ਪੁਆਇੰਟ ਦਾ ਗੈਪ ਰੱਖ ਕੇ ਨੀਚੋਂ ਬਿਲਕੁਲ ਨਾਲ ਦੀ ਦੁਬਾਰੇ ਪਲੋਈ ਲਾਈ ਆ। ਮਤਲਬ ਉੱਤੋਂ ਬਿਲਕੁਲ ਬਰੀਕ ਤੇ ਵਿਚਾਲਿਓਂ ਥੋੜ੍ਹੀ ਜਿਹੀ ਮੋਟੀ ਰੱਖਣੀ ਆ। ਉੱਪਰੋਂ ਤੇ ਥੱਲਿਓਂ ਪਲੋਈ ਮੋਟੀ ਨਹੀਂ ਰੱਖਣੀ ਹੈਗੀ। ਜੇ ਆਪਾਂ ਉੱਪਰੋਂ ਤੇ ਦੇਖ ਸਕਦੇ ਹੋ ਤੁਸੀਂ, ਇੱਦਾਂ ਕੱਪੜਾ ਚੱਕਣਾ ਗਾ ਆਪਾਂ ਨੇ। ਜੇ ਉੱਪਰੋਂ ਤੇ ਥੱਲਿਓਂ ਆਪਾਂ ਇੱਕ ਪ੍ਰਕਾਰ ਦੀ ਪਲੋਈ ਰੱਖਾਂਗੇ, ਜਿੱਦਾਂ ਵਿਚਾਲਿਓਂ ਰੱਖਾਂਗੇ, ਫਿਰ ਆਪਣੇ ਸੂਟ ਦੀ ਪ੍ਰੋਪਰ ਫਿਟਿੰਗ ਨਹੀਂ ਆਉਣੀ ਹੈਗੀ। ਜਿੱਦਾਂ ਆਪਾਂ ਕਹਿ ਦਿੰਦੇ ਹਾਂ ਵੀ ਸੂਟ ਦੇ ਵਿੱਚ ਬੁਲਬੁਲੇ ਜਿਹੇ ਉੱਠੀ ਜਾਂਦੇ ਨੇ, ਇੱਦਾਂ ਹੋਈ ਜਾਊਗਾ। ਆਪਾਂ ਤੁਹਾਨੂੰ ਸਾਰੀਆਂ ਪਲੋਈਆਂ ਪਾ ਕੇ ਦਿਖਾਉਂਦੇ ਆਂਗੇ। ਬਹੁਤ ਜ਼ਿਆਦਾ ਵਧੀਆ ਫਿਟਿੰਗ ਆਊਗੀ ਸੂਟ ਦੀ। ਇੱਕ ਸਾਈਡ ਦੀਆਂ ਆਪਣੀਆਂ ਪਲੋਈਆਂ ਪੈ ਚੁੱਕੀਆਂ ਨੇ। ਪਲੋਈ ਦੀ ਸੂਟ ਦੀ ਫਿਟਿੰਗ ਦਾ ਇੱਥੋਂ ਹੀ ਪਤਾ ਲੱਗ ਜਾਂਦਾ, ਜਦੋਂ ਆਪਾਂ ਪਲੋਈਆਂ ਪਾਉਂਦੇ ਹਾਂ, ਵੀ ਫਿਟਿੰਗ ਸੂਟ ਦੀ ਪ੍ਰੋਪਰ ਆਊਗੀ ਕਿ ਨਹੀਂ ਆਊਗੀ। ਹੁਣ ਆਪਾਂ ਇਸ ਸਾਈਡ ਦੀਆਂ ਪਲੋਈਆਂ ਪਾਵਾਂਗੇ। ਪਲੀਜ਼ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਹੋਰ ਸਿਲਾਈ ਦੇ ਟਿਪਸ ਸਿੱਖਣ ਲਈ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ, ਉੱਦਾਂ ਦੀ ਆਪਾਂ ਵੀਡੀਓ ਤੁਹਾਡੇ ਲਈ ਲੈ ਕੇ ਆਇਆ ਕਰਾਂਗੇ।
ਕਦੇ ਵੀ ਪਲੋਈ ਦਾ ਧਾਗਾ ਹੱਥ ਨਾਲ ਨਾ ਤੋੜਿਓ, ਕਿਉਂਕਿ ਫਿਰ ਪਲੋਈ ਦਾ ਧਾਗਾ ਬਾਅਦ ਵਿੱਚ ਪਲੋਈ ਉੱਧੜਨ ਦਾ ਰਹਿੰਦਾ ਗਾ, ਵੀ ਸੀਣ ਟੁੱਟ ਜਾਂਦੀ ਹੈਗੀ। ਪਲੋਈ ਦਾ ਜਦੋਂ ਆਪਾਂ ਰੇਬ ਪਲੋਈ ਪਾਉਣੀ ਹੈ ਤਾਂ ਕੱਪੜਾ ਚੱਕਣ ਦਾ ਬਹੁਤ ਜ਼ਿਆਦਾ ਹਿਸਾਬ ਹੋਣਾ ਚਾਹੀਦਾ। ਜਿੱਦਾਂ ਅਸੀਂ ਚੱ ਕੱਪੜਾ ਚੱਕ ਕੇ ਦਿਖਾਇਆ ਤੁਹਾਨੂੰ, ਬਿਲਕੁਲ ਤੁਸੀਂ ਇੱਦਾਂ ਹੀ ਚੱਕਣਾ ਗਾ। ਇੱਦਾਂ ਕੱਪੜਾ ਚੱਕ ਕੇ ਬਿਲਕੁਲ ਉੱਤੋਂ ਨਾਲ ਦੀ ਸਿਲਾਈ ਲਾ ਕੇ ਵਿਚਾਲੋਂ ਮੋਟੀ ਕਰਕੇ ਨੀਚਿਓਂ ਵੀ ਬਿਲਕੁਲ ਨਾਲ ਨਾਲ ਦੀ ਸਿਲਾਈ ਲਾਉਣੀ ਹੈਗੀ। ਦੇਖ ਸਕਦੇ ਹੋਗੇ ਤੁਸੀਂ, ਬਹੁਤ ਜ਼ਿਆਦਾ ਵਧੀਆ ਫਿਟਿੰਗ ਆਊਗੀ ਸੂਟ ਦੀ, ਕਿਉਂਕਿ ਆਪਣੀਆਂ ਪਲੋਈਆਂ ਪ੍ਰੋਪਰ ਸਾਰੀਆਂ ਬਹੁਤ ਜ਼ਿਆਦਾ ਵਧੀਆ ਪਈਆਂ ਨੇ, ਇੱਥੋਂ ਹੀ ਤੁਹਾਨੂੰ ਪਤਾ ਲੱਗ ਜਾਂਦਾ ਗਾ। ਇਹ ਸੀ ਅੱਜ ਵਾਲੀ ਆਪਣੀ ਵੀਡੀਓ। ਜੇ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ।